ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ। biyasdariya ਦੇ ਵਿੱਚ 4 ਨੌਜਵਾਨ ਡੁੱਬ ਗਏ ਨੇ। ਜੀ ਹਾਂ, ਇਹ ਪਰਿਵਾਰ ਸਣੇ ਚਾਰੇ ਨੌਜਵਾਨ ਮੂਰਤੀਆਂ ਦਾ ਵਿਸਰਜਨ ਕਰਨ ਦੇ ਲਈ biyasdariya ਪਹੁੰਚੇ ਸਨ, ਤਾਂ ਜਦੋਂ ਦਰਿਆ ਦੇ ਕੰਢੇ ਇਹਨਾਂ ਵੱਲੋਂ ਮੂਰਤੀਆਂ ਦਾ ਵਿਸਰਜਨ ਕੀਤਾ ਜਾ ਰਿਹਾ ਸੀ ਤਾਂ ਇਹਨਾਂ ਦੇਖਿਆ ਕਿ ਇੱਥੇ ਪਾਣੀ ਘੱਟ ਹੈ, ਥੋੜਾ ਹੈ, ਅੱਗੇ ਜਾ ਕੇ ਮੂਰਤੀਆਂ ਦਾ ਵਿਸਰਜਨ ਕਰਦੀਆਂ। ਇਹ ਦਰਿਆ ਦੇ ਵਿੱਚ ਜਦੋਂ ਚਲੇ ਜਾਂਦੇ ਨੇ ਤਾਂ ਉਸੇ ਥਾਂ ਤੇ ਪਾਣੀ ਡੂੰਘਾ ਹੋਣ ਕਾਰਨ ਦਰਿਆ ਦੇ ਵਿੱਚ ਡੁੱਬ ਜਾਂਦੇ ਨੇ। ਤਾਂ biyasdariya ਦੇ ਵਿੱਚ 4 ਨੌਜਵਾਨ ਡੁੱਬੇ ਨੇ। ਹਾਲਾਂਕਿ police ਵੀ ਮੌਕੇ ਤੇ ਪਹੁੰਚੀ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ, ਵੇਖ ਸਕਦੇ ਹੋ ਇਹ biyasdariya ਦੀਆਂ ਤਸਵੀਰਾਂ ਨੇ ਜਿਸ ਵਿੱਚ 4 ਨੌਜਵਾਨ ਡੁੱਬ ਗਏ ਨੇ। ਹਾਲਾਂਕਿ ਪਰਿਵਾਰ ਨੇ ਇਸ ਦੀ ਸੂਚਨਾ police ਨੂੰ ਦਿੱਤੀ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਗੋਤਾਖੋਰਾਂ ਨੂੰ ਬੁਲਾਇਆ ਜਾਂਦਾ ਹੈ ਤੇ ਗੋਤਾਖੋਰ ਜੋ ਨੇ ਉਹ 4 ਨੌਜਵਾਨਾਂ ਦੀ ਭਾਲ ਕਰ ਰਹੇ ਨੇ। ਤਾਂ biyasdariya ਦੇ ਵਿੱਚ 4 ਨੌਜਵਾਨ ਡੁੱਬ ਗਏ ਨੇ। ਦਰਅਸਲ ਪਰਿਵਾਰ ਸਣੇ ਚਾਰੇ ਨੌਜਵਾਨ ਮੂਰਤੀਆਂ ਦਾ ਵਿਸਰਜਨ ਕਰਨ ਦੇ ਲਈ ਆਉਂਦੇ ਨੇ, biyasdariya ਦੇ ਵਿੱਚ ਡੁੱਬ ਗਏ ਨੇ। ਹਾਲਾਂਕਿ ਹੁਣ ਗੋਤਾਖੋਰਾਂ ਵੱਲੋਂ ਭਾਲ ਜਾਰੀ ਕੀਤੀ ਜਾ ਰਹੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਯੂਪੀ ਨਾਲ ਸੰਬੰਧਿਤ ਹੈ। ਤਾਂ police ਨੇ ਜਾਣਕਾਰੀ ਦਿੱਤੀ ਹੈ ਕਿ ਹਰ ਸਾਲ ਇਹ ਪਰਿਵਾਰ biyasdariya ਦੇ ਆ ਕੇ ਮੂਰਤੀਆਂ ਦਾ ਵਿਸਰਜਨ ਕਰਦਾ ਸੀ। ਇਸ ਸਾਲ ਵੀ ਇਹ ਮੂਰਤੀਆਂ ਦਾ ਵਿਸਰਜਨ ਕਰਨ ਲਈ ਆਏ ਸਨ, ਪਰ ਪਰਿਵਾਰ ਦੇ ਜਿਹੜੇ 4 ਪੁੱਤ ਨੇ ਉਹ biyasdariya ਦੇ ਵਿੱਚ ਡੁੱਬ ਜਾਂਦੇ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
बात हुई है कि हम लोग आए थे इधर, वो जो जन्माष्टमी में कन्हैया जी की मूर्ति नहीं रखते हैं, तो छोटी सी रखते हैं हम, एक होती है पीतल की, तो उसको हम नहलाने लाए थे। तो हम कम से कम 50-60 आए थे, तो उसमें से 4 थे मेरे भाई, वो इसमें यहाँ पे नहाए। फिर उसके बाद हमारे पापा ताए ने बोला कि यहाँ अब नहा चुके हो, चलो घर को चलते हैं। तो बगैर बताए चोरी चुपके इससे जो लगा ना जंगल, इधर से निकल गए हैं, उधर से गए। फिर आगे एक दलदल है, दलदल है, तो उसमें उन्होंने क्या किया, उसमें खूब मज़े किए, ਕਈ ਤਰ੍ਹਾਂ ਦੀਆਂ ਉਹਨਾਂ ਨੇ ਡਿਜ਼ਾਈਨਾਂ ਬਣਾਈਆਂ, ਹਰ ਇੱਕ ਤਰ੍ਹਾਂ ਦੀ ਬਣੇ। ਫਿਰ ਗਾਂਹ ਤੋਂ ਜਾ ਕੇ ਜਿਹੜਾ ਪਹਿਲਾਂ ਵਾਲਾ ਖੂਹ ਨਹੀਂ ਹੈਗਾ ਵਾ, ਉੱਥੇ ਜਾ ਕੇ ਇੱਕ ਗਿਆ ਥੱਲੇ, ਉਹਨਾਂ ਨੇ ਕਿਹਾ ਚਲੋ ਤੂੰ ਚੱਲ, ਮੈਂ ਤੈਨੂੰ ਤੈਰਨਾ ਸਿਖਾਉਂਦਾ ਵਾਂ। ਉੱਧਰ ਗਏ, ਇੱਕ ਡਿੱਗਿਆ, ਦੂਜੇ ਨੇ ਕਿਹਾ ਮੈਂ ਡੁੱਬਦਾ ਮੈਨੂੰ ਫੜ, ਦੂਜੇ ਨੇ ਫੜਿਆ ਉਹ ਵੀ ਗਿਆ, ਤੀਜੇ ਨੇ ਫੜਿਆ ਉਹ ਵੀ ਗਿਆ, ਚੌਥੇ ਨੇ ਨਾਲ ਹੀ ਛਾਲ ਮਾਰਤੀ ਤੇ ਚਾਰੋਂ ਹੀ ਮੁੰਡੇ ਵਿੱਚ ਡੁੱਬ ਗਏ।
ਕੀ ਨਾਮ ਕੀ ਚਾਰਾਂ ਦਾ?
ਇੱਕ ਦਾ ਨਾਂ ਹੈਗਾ ਧੀਰਜ, ਤੇ ਇੱਕ ਦਾ ਹੈਗਾ ਰਣਜੀਤ, ਇੱਕ ਦਾ ਹੈਗਾ ਗੋਲੂ ਤੇ ਇੱਕ ਦਾ ਹੈਗਾ ਵਾ ਅੰਕਿਤ।
ਸਾਰੇ ਜਲੰਧਰ ਹੀ ਰਹਿੰਦੇ ਆ?
ਹਾਂ, ਮੈਂ ਜਲੰਧਰ ਰਹਿੰਦਾ, ਅਰਬਨ ਸਟੇਟ ਫੇਸ 1 ਗਰਾ ਜਲੰਧਰ।
ਕੀ ਲੱਗਦਾ ਵਾ ਜਿੱਦਾਂ ਹੁਣ ਘਰ ਪਰਿਵਾਰਕ ਮੈਂਬਰ ਪਿੱਛੇ ਰੋਣ ਨੂੰ ਰਹਿ ਜਾਂਦੇ ਆ, ਠੀਕ ਆ, ਸ਼ੈਤਾਨੀਆਂ ਦਾ ਅਸਰ ਹਸ਼ਰ ਮਾੜਾ ਹੁੰਦਾ।
ਹਾਂ, ਉਹ ਤਾਂ ਦੇਖ ਲਿਆ ਜੀ, ਅੱਖੋਂ ਦੇਖ ਲਿਆ, ਸਾਡੇ ਭਰਾ ਤਿੰਨ ਗਏ, ਅਸੀਂ ਦੇਖ ਲਿਆ ਕਿੱਦਾਂ ਦਾ ਹੁੰਦਾ ਇਹ ਹਰਕਤਾਂ ਸਾਡੀਆਂ ਨੇ ਤੇ ਸਾਨੂੰ ਰਲਾਉਣਾ ਪੈਂਦਾ ਤੇ ਬੰਦੇ ਜਾਂਦੇ ਵੀ ਏਦਾਂ ਹੀ।
ਕੀ ਹੁਣ ਪ੍ਰਸ਼ਾਸਨ ਵੱਲੋਂ ਵੀ police ਆ ਗਈ ਹੈ ਮੌਕੇ ਤੇ?
ਮੌਕੇ ਤੇ police ਆਈ, ਮੀਡੀਆ ਵਾਲੇ ਆਏ, ਆਪਣੇ ਡਿਪਟੀ ਕਮਿਸ਼ਨਰ ਸਰ ਵੀ ਆਏ।
ਸਹਿਯੋਗ ਦੇ ਰਹੀ police?
ਹਾਂਜੀ, ਸਾਰਿਆਂ ਨੇ ਸਹਿਯੋਗ ਦਿੱਤਾ ਹੋਇਆ।
ਤੇ ਬਾਕੀ ਗੋਤਾਖੋਰ ਵੀ ਆਏ ਸੀਗੇ ਤੇ ਉਹਨਾਂ ਵੱਲੋਂ ਕੁਝ ਨਹੀਂ ਹੋ ਪਾਇਆ, ਉਹਨਾਂ ਦੀ ਬੱਸ ਨਹੀਂ ਚਲੀ ਤੇ ਦੂਜੇ ਆਉਂਦੇ ਹੋਰ, ਤੇ ਹੁਣ ਤਾਂ ਕੱਲ ਤੱਕ ਕੁਝ ਹੋਣਾ ਹੀ ਹੈ।
ਕੋਈ ਉਹਨਾਂ ਨੇ ਬਚਾ ਲਈ ਆਵਾਜ਼ਾਂ ਲਗਾਈਆਂ ਤੁਹਾਨੂੰ?
ਮੈਨੂੰ ਨਹੀਂ ਲਈਆਂ, ਮੇਰਾ ਇੱਕ ਭਰਾ ਸੀਗਾ ਛੋਟਾ ਤੇ ਉਹਨੇ ਦੇਖਿਆ ਹੀ ਕਿ ਡੁੱਬਦੇ ਤਿੰਨ, ਤੇ ਜੇ ਪਹਿਲਾਂ ਡੁੱਬਦਾ ਪਿਆ ਸੀਗਾ ਉਹਨੇ ਕਿਹਾ ਦੂਜੇ ਨੂੰ ਕਿ ਮੈਨੂੰ ਬਚਾਓ, ਤੇ ਜੇ ਉਹ ਨਾ ਡੁੱਬਦਾ ਫਿਰ ਚਾਰੋਂ ਹੀ ਸੇਫ ਸੀਗੇ। ਪਹਿਲਾਂ ਉਹ ਗਿਆ ਨਾ, ਉਹਦੇ ਚੱਕਰ 'ਚ ਤਿੰਨ ਹੋਰ ਚੱਲ ਗਏ ਹੈ। ਤੇ ਜਦੋਂ ਉਹਨੇ ਪੰਜਵੇਂ ਨੇ ਦੇਖਿਆ ਤੇ ਉਹਨੇ ਕਿਹਾ, ਆਇਆ ਇੱਥੇ ਦੱਸਿਆ ਕਿ ਉਹ ਚਾਰ ਮੁੰਡੇ ਡੁੱਬ ਗਏ ਤੇ ਅਸੀਂ ਸਾਰੇ ਚਲੇ ਗਏ ਪਿੱਛੇ ਲੱਭਦੇ ਰਹੇ, ਘੱਟੋ ਘੱਟ 10 ਕਿਲੋਮੀਟਰ ਅੱਗੇ ਦੂਰ ਤੱਕ ਜਾ ਕੇ ਲੱਭਦੇ ਰਹੇ।
15 किलोमीटर तो हम दौड़ गए। घटना ये हुई है, चार मुंडे जा रहे थे इकट्ठे तैरते हुए।
ਤੁਹਾਡੇ ਰਿਸ਼ਤੇਦਾਰ ਨੇ?
हाँ जी, हाँ जी। उसके बाद में आगे पता नहीं क्या हुआ, वो तो ऊंचे ऊंचे से गए और जब डूब गया उसके बाद में हम ऊपर ऊपर दौड़ के गए आगे, मिला ही नहीं कहीं।
ਸਰ, ਕੀ ਘਟਨਾਕ੍ਰਮ ਜਿਹੜਾ ਹੈਗਾ ਵਾਪਰਿਆ ਇੱਥੇ ਬਿਆਸ ਦਰਿਆ ਤੇ ਅੱਜ?
ਅੱਜ ਨਾ ਕੁਛ ਸ਼ਾਮੀ 3:30 4 ਵਜੇ ਦੀ ਗੱਲ ਹੈ ਜੀ, ਸਾਨੂੰ ਸੂਚਨਾ ਪ੍ਰਾਪਤ ਹੋਈ। ਸੰਗਤ ਇੱਥੇ ਰਵਾਇਤ ਹੈ ਜੀ, ਪੁਰਾਤਨ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਕੋ ਮੂਰਤੀ ਵਿ'ਸਰਜ'ਨ ਕਰਨ ਵਾਸਤੇ ਆਏ ਤੇ ਮੂਰਤੀ ਵਿ'ਸਰਜ'ਨ ਕਰਕੇ ਤੇ ਵਿੱਚ ਉਹ ਜਿਹੜੇ ਸੀਗੇ ਮਤਲਬ ਨੌਜਵਾਨ ਸੀਗੇ, ਉਹ ਦਰਿਆ 'ਚ ਵੜ ਗਏ। ਉਹ ਥੋੜਾ ਅੱਗੇ ਨੂੰ, ਉਹ ਪਾਣੀ ਇੱਥੇ ਥੋੜਾ ਵਾ, ਉਹ ਫਿਰ ਮੋਹਰਲੇ ਪਾਸੇ ਅੱਗੇ ਜਾ ਕੇ ਡੂੰਘੇ ਪਾਣੀ ਚਲੇ ਗਏ ਤੇ ਉੱਥੇ ਉਹ ਡੁੱਬ ਗਏ। ਉਹ ਫਿਰ ਸਾਨੂੰ ਸੂਚਨਾ ਮਿਲੀ ਜਦੋਂ ਉਹਨਾਂ ਪਰਿਵਾਰ ਨੇ ਸਾਨੂੰ ਦੱਸਿਆ, ਫਿਰ ਅਸੀਂ ਇੱਥੇ ਆ ਕੇ ਜਿਹੜੇ ਸਾਡੇ ਇੱਥੇ ਲੋਕਲ ਸਾਡੇ ਕੋਲ ਆਪਣੇ ਗੋਤਾਖੋਰ ਨੇ ਜਿਹੜੇ ਚਾਰ ਪੰਜ ਤੇ ਸਾਡੇ ਡੇਲੀ ਹੀ ਰਹਿੰਦੇ ਨੇ ਪ੍ਰਾਈਵੇਟ ਤੌਰ ਤੇ, ਉਹਨਾਂ ਦੀ ਮਦਦ ਨਾਲ ਅਸੀਂ ਪਰਿਵਾਰਾਂ ਨੂੰ ਨਾਲ ਲੈ ਕੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਲੱਭੀ ਨਹੀਂ, ਬੋਡੀਜ਼ ਥੱਲੇ ਜਾ ਚੁੱਕੀਆਂ ਨੇ।
ਹੁਣ ਤੱਕ ਕੋਈ ਪਤਾ ਲੱਗਿਆ ਜਾਂ ਫਿਰ ਗੋਤਾਖੋਰ ਟੀਮਾਂ ਕਿੰਨੀਆਂ ਕੁ ਲੱਗੀਆਂ?
ਗੋਤਾਖੋਰ ਟੀਮਾਂ ਨੇ ਸਾਡੀਆਂ ਲੋਕਲ ਲੱਗੀ ਨੇ, ਵੈਸੇ ਸਾਡੀ ਐਸਡੀਐਮ ਸਾਹਿਬ ਨਾਲ ਹੋ ਗਈ ਗੱਲ ਜੀ, ਉਹ ਵੀ ਸਾਨੂੰ ਦੇ ਰਹੇ ਨੇ। ਇੱਕ ਸਾਡੀ ਸੁਸਾਇਟੀ ਹੈ ਹੁਸ਼ਿਆਰਪੁਰ ਤੋਂ, ਉਹ ਵੀ ਚੱਲ ਪਈ ਨੇ ਉੱਥੋਂ ਟੀਮ ਜੀ। ਤੇ ਅਸੀਂ ਇੱਥੇ ਇਸ ਮੌਕੇ ਨੂੰ ਸਿਕਿਉਰ ਕੀਤਾ ਹੋਇਆ ਵਾ ਤੇ ਉਹ ਪਰਿਵਾਰ ਵਾਲੇ ਸਾਡੇ ਨਾਲ ਨੇ, ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਵੀ ਸਾਨੂੰ ਉਹ ਮਿਲ ਜਾਣ।
ਟੋਟਲ ਸਰ ਅਜੇ ਤੱਕ ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਨਹੀਂ?
ਬਿਲਕੁਲ ਜੀ, ਇਹ ਪਿਛਲਾ ਜਿਹੜਾ ਪਿਛੋਕੜ ਹੈ ਇਹਨਾਂ ਦਾ ਉਹ ਸੀਤਾਪੁਰ ਡਿਸਟ੍ਰਿਕਟ ਹੈ ਜੀ, ਯੂਪੀ ਦੇ ਵਿੱਚ। ਤੇ ਹੁਣ ਜਿਹੜਾ ਇਹ ਸਾਰੇ ਪਰਿਵਾਰ ਹੈ ਇੱਥੇ ਮਿਹਨਤ ਵਾਸਤੇ ਜਿਹੜੇ ਜਲੰਧਰ ਗੜਾ ਰਹਿ ਰਹੇ ਸਰ, ਤੇ ਇਹ ਆਏ ਸਾਲ ਹੀ ਇੱਥੇ ਆਉਂਦੇ ਨੇ। ਮਿਸਟਰ ਪ੍ਰਕਾਸ਼ ਨੇ ਜਿਹੜੇ ਇਹਨਾਂ ਨੂੰ ਹੈੱਡ ਕਰ ਰਹੇ ਸੀ, ਜਿਹੜੇ ਇਹਨਾਂ ਦੇ ਸਭ ਤੋਂ ਸੀਨੀਅਰ ਹੈਗੇ ਜੀ ਪਰਿਵਾਰਾਂ ਦੇ ਮੈਂਬਰ, ਇਹ ਸਾਰੇ ਪਰਿਵਾਰ ਡਿਸਟ੍ਰਿਕਟ ਸੀਤਾਪੁਰ ਦੇ ਰਹਿਣ ਵਾਲੇ ਨੇ। ਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਅਸੀਂ ਹਰ ਆਏ ਸਾਲ ਹੀ ਇੱਥੇ ਆਉਂਦੇ ਹਾਂ ਤੇ ਆਏ ਸਾਲ ਦੀ ਤਰ੍ਹਾਂ ਵੀ ਅੱਜ ਸੰਡੇ ਸੀਗਾ ਤੇ ਆਏ ਸਾਲ ਆ ਗਿਆ ਸੀ। ਉਸ ਤਰ੍ਹਾਂ ਤੇ ਇੱਥੇ ਜਿਹੜਾ ਫੰਕਸ਼ਨ ਹੁੰਦਾ ਉਹ ਲਾਸਟ 7 9 ਤਰੀਕ ਨੂੰ ਹੁੰਦਾ ਜੀ, ਪਰ ਉਹ ਰੂਟੀਨ 'ਚ ਆ ਕੇ ਇੱਥੇ ਆਏ ਸਾਲ ਦੀ ਤਰ੍ਹਾਂ ਜੋ ਉਹਨਾਂ ਦਾ ਹੈਗਾ ਸੀ ਰਵਾਇਤ ਦੇ ਅਨੁਸਾਰ ਉਹ ਮੂਰਤੀ ਵਿ'ਸਰਜ'ਨ ਕਰਨ ਵਾਸਤੇ ਆਓ।
ਤਕਰੀਬਨ ਉਮਰ ਕਿੰਨੀ ਕੁ ਹੈ ਸਰ ਇਹਨਾਂ ਦੀ ਜਿਹੜੇ ਰੁੜੇ ਆ?
ਇਹਨਾਂ ਦੇ ਵਿੱਚ ਜਿਹੜੇ ਹੈਗੇ ਜੀ ਟੋਟਲ ਜਿਹੜੇ 4 ਬੰਦੇ ਨੇ ਸਾਡੇ ਕੋਲੇ, ਉਹਨਾਂ ਦੇ ਵਿੱਚ ਇੱਕ ਦੀ 22 ਸਾਲ ਉਮਰ ਹੈ, ਦੋ ਦੀ 17 17 17 18, ਤਿੰਨ ਦੀ 17 ਤੇ 18 ਸਾਲ ਦੇ।